ਰਿਜ਼ਕਾਂ ਦੇ ਲਈ ਘਰ-ਬਾਰ ਛੱਡਣਾ ਕਿਹੜਾ ਸੌਖਾ ਹੁੰਦਾ, ਦਿਲ ਦਾ ਪੁੱਛ ਜਾ ਕੇ ਹਾਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਪੇਸ਼ ਹੈ ਰਚਨਾ ਇਨੋਵਾ ਉੱਤੇ ਲੱਦੇ ਹੋਏ ਅਟੈੱਚੀ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਪਿਓ ਦੀਆਂ ਆਸਾਂ ਜਜ਼ਬਾਤੀ ਬਣ ਕੇ ਬੇਗਾਨੇ ਮੁਲਕਾਂ 'ਚ ਕਰਨ ਨਿਵੇਸ਼ ਚੱਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਉਹ ਨਾਲ ਚੱਲੇ ਘਰ ਦੇ ਤੇ ਨੇੜੇ ਦੇ ਸਬੰਧੀ, ਜਿਹੜੇ ਛੱਡ ਕੇ ਏਅਰਪੋਰਟ ਮੁੜ ਆਉਣਗੇ। ਜਾਂਦੀ ਵਾਰੀ ਚਾਅ ਤੇ ਉਦਾਸੀ ਦਾ ਆਲਮ, ਦਿਲ ਹੰਝੂਆਂ ਦੇ ਸਾਗਰਾਂ 'ਚ ਖੁਰ ਆਉਣਗੇ। ਸਾਰੀ ਵਾਟ ਕਰਨਗੇ ਚੇਤੇ ਨਾਲ ਗੱਲਾਂ, ਉਹ ਸਾਰੀ ਵਾਟ ਕਰਨਗੇ ਚੇਤੇ ਨਾਲ ਗੱਲਾਂ, ਇਹ ਔਲਾਦਾਂ ਕਿਵੇਂ ਮੁਸ਼ਕਲ ਨਾਲ ਪਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਉਹ ਕਿੰਨੀ ਮੁਸ਼ਕਲ ਨਾਲ ਪੇਪਰ ਦਵਾ ਕੇ ਝਾਕ ਵੀਜ਼ਿਆਂ ਦੀ ਰੱਖੀ, ਸਮਾਂ ਮਸਾਂ ਮਸਾਂ ਆਇਆ। ਉਹ ਕੀਲਾ ਕਰ ਗਹਿਣੇ ਆੜ੍ਹਤੀਆਂ ਕੋਲੋਂ ਲੈ ਕੇ ਰਿਸ਼ਤੇਦਾਰਾਂ ਦਾ ਥੋੜ੍ਹਾ ਅਹਿਸਾਨ ਵੀ ਕਰਾਇਆ। ਉਹ ਮੋੜ ਦੇਣੇ ਹੌਲੀ ਹੌਲੀ ਕਿਸ਼ਤਾਂ ਬਣਾ ਕੇ, ਉਹ ਮੋੜ ਦੇਣੇ ਹੌਲੀ ਹੌਲੀ ਕਿਸ਼ਤਾਂ ਬਣਾ ਕੇ, ਕੁਝ ਮੇਰੇ ਵੱਲੋਂ ਅਤੇ ਕੁਝ ਤੂੰ ਘੱਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਹੌਲੀ ਹੌਲੀ ਸੈੱਟ ਹੋ ਕੇ PR ਕਰਾ ਕੇ ਫਿਰ ਮਾਪਿਆਂ ਦੇ ਪੇਪਰ ਬਣਾ ਲਈਂ ਜਲਦੀ। ਉਨਾ ਚਿਰ ਮਿਹਨਤਾਂ ਤੂੰ ਕਰੀਂ ਦੱਬ ਕੇ, ਇੱਥੇ ਫਿਕਰ ਨਾ ਕਰੀਂ ਪੂਰਾ ਕਿਸੇ ਗੱਲ ਦੀ। ਉਹ ਕਦੇ ਵੀ ਨੀ ਕੀਤੇ ਜੋ ਅੱਖੀਓਂ ਪਰੋਖੇ, ਉਹ ਕਦੇ ਵੀ ਨੀ ਕੀਤੇ ਜੋ ਅੱਖੀਓਂ ਪਰੋਖੇ, ਅੱਜ ਦਿੱਤੀਆਂ ਨੇ ਤੋਰ ਜੱਗ ਵਿੱਚ ਕੱਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ।
ਹੋ ਰਿਜ਼ਕਾਂ ਦੇ ਲਈ ਹੀ ਘਰ ਬਾਰ ਛੱਡਣਾ ਕਿਹੜਾ ਸੌਖਾ ਹੁੰਦਾ, ਦਿਲ ਦਾ ਪੁੱਛ ਜਾ ਕੇ ਹਾਲ। ਅੱਥਰੂ ਦਬਾ ਕੇ ਢਾਬਿਆਂ ਤੇ ਹੱਸ ਲੈਣਾ, ਧੁਰ ਜਾ ਕੇ ਜਜ਼ਬਾਤੀ ਹੋ ਜਾਣਾ ਇਕਬਾਲ। ਏਅਰਪੋਰਟ ਐਂਟਰੀ ਤੇ ਘੁੱਟ ਪਾ ਕੇ ਜੱਫੀ, ਹੋ ਏਅਰਪੋਰਟ ਐਂਟਰੀ ਤੇ ਘੁੱਟ ਪਾ ਕੇ ਜੱਫੀ, ਰੋਂਦੇ ਦੇਣੀਆਂ ਨੇ ਇੱਕ ਦੂਜੇ ਨੂੰ ਤਸੱਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਹੈ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਇਨੋਵਾ ਉੱਤੇ ਲੱਦੇ ਹੋਏ ਅਟੈੱਚੀ ਦੱਸਦੇ ਹੈ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। ਉਹ ਕਿਸੇ ਮਾਂ ਦੀਆਂ ਸੱਧਰਾਂ ਵਿਦੇਸ਼ ਚੱਲੀਆਂ। Thank you.